ਕਈ ਘਰ ਮੈਂ ਦੇਖਦਾ ਵੀ ਵੱਡੇ ਵੱਡੇ ਘਰ ਨੇ, ਉਹਨਾਂ ਦੇ ਵੱਡਿਆਂ ਦੀ ਫੋਟੋ ਲੱਗੀ, ਉਸ ਤੋਂ ਬਾਅਦ ਤਾਂ ਬਿਲਕੁਲ ਖਤਮ ਹੀ ਹੋ ਗਈ ਇਹ ਕਹਾਣੀ। ਸਾਰੇ ਪੁੱਤਰ ਵੀ ਕਲੀਨ ਸ਼ੇਵ ਤੇ ਅੱਗੇ ਪੋਤਰੇ ਵੀ ਕਲੀਨ ਸ਼ੇਵ, ਦੋਹਤਰੇ ਵੀ ਕਲੀਨ ਸ਼ੇਵ। ਬਹੁਤ ਲੋੜ ਹੈ ਖਾਲਸਾ ਜੀ, ਬੜੀ ਘਾਲਣਾ ਘੱਲੀ ਇੱਕ ਪੰਥ ਨੇ। ਗੁਰੂਆਂ ਨੇ ਬੜੀ ਵੱਡੀ, ਕਲਗੀਧਰ ਪਾਤਸ਼ਾਹ ਦਾ ਰਿਣੀ ਅਸੀਂ, ਪੰਥ ਰਿਣੀ ਹੈ, ਜਿਹਨੇ ਆਪਣਾ ਸਰਬੰਸ ਵਾਰ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ। ਅਸੀਂ ਰਿਣੀ ਹਾਂ ਕਲਗੀਧਰ ਪਾਤਸ਼ਾਹ ਜੀ, ਦੇਣਾ ਨਹੀਂ ਦੇ ਸਕਦੇ ਕਲਗੀਧਰ ਪਾਤਸ਼ਾਹ ਦਾ। ਤੇ ਆ ਸਾਧ ਸੰਗਤ ਜੀ, ਜੇ ਫੋਟੋ ਲਾਣੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਕਲਗੀਧਰ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਦੀ, ਭਾਈ ਉਹਨਾਂ ਵਰਗਾ ਬਣਨਾ ਬਹੁਤ ਜ਼ਰੂਰੀ ਹੈ, ਉਹਨਾਂ ਦਾ ਹੁਕਮ ਚੱਲਣਾ ਬਹੁਤ ਜ਼ਰੂਰੀ ਹੈ। ਬਸ ਇਹੀ ਬੇਨਤੀ ਹੈ ਖਾਲਸਾ ਜੀ। ਇਤਿਹਾਸ ਸਿੰਘ ਸਾਹਿਬ ਜੀ ਨੇ ਆਪ ਜੀ ਅੱਗੇ ਬਹੁਤ ਵਿਚਾਰਾਂ ਰੱਖੀਆਂ ਨੇ। ਮੈਂ ਤਾਂ ਸਿਰਫ ਇੱਕ ਬੇਨਤੀ ਕਰਨ ਵਾਸਤੇ ਆਪ ਦੇ ਕੋਲ ਆਇਆ ਕਿ ਮੈਂ ਉਸ ਘਰ ਦਾ ਨਮਕ ਖਾਨਾ, ਗੁਰੂ ਸਾਹਿਬ ਦਾ ਦਿੱਤਾ ਖਾ ਰਿਹਾ ਮੈਂ। ਇਸ ਕਰਕੇ ਮੇਰਾ ਹੱਕ ਬਣਦਾ ਹੈ ਕਿ ਮੈਂ ਜਿੱਥੇ ਜਾਵਾਂ, ਮੈਂ ਜ਼ਰੂਰ ਆਪ ਜੀ ਨਾਲ ਬਚਨ ਬਿਲਾਸ ਕਰਾਂ ਕਿ ਆਪਾਂ ਸਾਹਿਬ ਸ੍ਰੀ